ਇਦੋਂ ਮਾੜੀ ਗੱਲ ਪੰਜਾਬ ਲਈ ਹੋਰ ਕੋਈ ਹੋ ਨਹੀਂ ਸਕਦੀ। ਕਾਰਨ ਕੀ ਆ ਕਿ ਇਹ ਸਭ ਤੋਂ ਵੱਧ ਐਜੂਕੇਟਡ ਬੱਚੇ ਆ ਔਰ ਇਹਨਾਂ ਦੀ ਭਰਤੀ ਮੈਂ ਕਰਵਾਈ ਸੀ।
ਮੈਂ ਸਿੱਖਿਆ ਮੰਤਰੀ ਦੇ ਪਿੰਡ ਦੇ ਬਾਹਰ ਤੇਰਾਂ ਮਹੀਨੇ ਧਰਨਾ, ਪੱਕਾ ਧਰਨਾ ਲਾਇਆ। ਮੇਰੀ ਪੰਜ ਸਾਲ ਦੀ ਬੱਚੀ ਮੇਰੇ ਨਾਲ ਸੀ, ਉਹ ਇੰਟਰਸਟੇਟ ਹਾਈਵੇ ਸੀ, ਇੰਨਾ ਜਾਨ ਦਾ ਖਤਰਾ ਸੀ, ਤਾਂ ਵੀ ਸਰਕਾਰ ਨੂੰ ਕੋਈ ਤਰਸ ਨਹੀਂ ਆਇਆ।
ਲੇਕਿਨ ਬਦਕਿਸਮਤੀ ਇਹ ਆ ਕਿ ਅੱਜ ਸਿਰਫ ਤੇ ਸਿਰਫ ਇਹ ਰਿਵਿਊ ਪਟੀਸ਼ਨ ਪਵਾਉਣ ਲਈ ਅੱਜ ਧਰਨਾ ਲਾ ਰਹੇ ਆ। ਪਹਿਲਾਂ ਇਹਨਾਂ ਨੇ ਉੱਥੇ ਭਗਵੰਤ ਮਾਨ ਦੇ ਘਰ ਮੂਹਰੇ ਧਰਨਾ ਲਾਇਆ, ਜਿੱਥੇ ਇਹਨਾਂ ਨੂੰ ਲਾਠੀਆਂ ਨਾਲ ਕੁੱਟਿਆ ਗਿਆ।
ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ ਮੈਂ ਜਿਹੜੀ ਤੁਹਾਡੀ ਨੌਕਰੀ ਸੁਰੱਖਿਅਤ ਕਰੂੰਗਾ, ਜੇ ਕੋਰਟ ਵੀ ਇਸ ਦਾ ਹੱਲ ਕੋਈ ਨਹੀਂ ਕਰਦੀ ਤਾਂ ਅਸੀਂ ਸਰਕਾਰ ਦੇ ਤੌਰ ਤੇ ਆਪਣਾ ਹੱਲ ਕਰਾਂਗੇ। ਪਰ ਉਹ ਸਰਕਾਰ ਅੱਜ ਆਪਣੇ ਹਰੇਕ ਵਾਅਦੇ ਤੋਂ ਮੁੱਕਰਦੀ ਆ, ਸਾਡੇ ਤੇ ਲਾਠੀ ਚਾਰਜ ਕਰਦੀ ਆ, ਸਾਨੂੰ ਸੜਕਾਂ ਤੇ ਰੋਲਦੀ ਆ।
ਔਰ ਮੋਸਟ ਐਜੂਕੇਟਡ ਔਰ ਯੂਜੀਸੀ ਦੀਆਂ ਗਾਈਡਲਾਈਨਸ ਨੂੰ ਸਾਰੀਆਂ ਨੂੰ ਪੂਰੀਆਂ ਕਰਦਾ, ਉਹਨਾਂ ਨਾਲ ਜੇ ਇਹ ਹਾਲ ਆ ਤੇ ਇਹ ਪੰਜਾਬ ਸਰਕਾਰ, ਅਸਲੀ ਗੱਲ ਹੈ, ਇਹਨੂੰ ਪਾਣੀ ਨਾ ਚੱਪਣੀ 'ਚ ਪਾ ਕੇ ਵੀ ਨਹੀਂ, ਇਹਨਾਂ ਨੂੰ ਉਦਾਂ ਹੀ ਸਾਹ ਸੂਤ ਲੈਣਾ ਚਾਹੀਦਾ।
ਅਸੀਂ ਆਪਣੀਆਂ ਵੈਲ ਸੈਟਲਡ ਜੌਬ ਨੂੰ ਛੱਡ ਕੇ ਇਸ ਨੂੰ ਅਪਣਾਇਆ ਸੀ। ਮੈਂ ਪ੍ਰਾਈਵੇਟ ਯੂਨੀਵਰਸਿਟੀ ਦੇ ਵਿੱਚ ਰੈਗੂਲਰ ਪੋਸਟ ਦੇ ਉੱਪਰ ਅਪਾਇੰਟਡ ਸੀ। ਅੱਛੀ ਖਾਸੀ ਮੈਨੂੰ ਸੈਲਰੀ ਮਿਲਦੀ ਸੀ ਉਹਦੇ ਵਿੱਚ, ਪਰ ਇੱਕ ਹੁੰਦਾ ਨਾ ਕਿ ਸਰਕਾਰੀ ਨੌਕਰੀ ਮਿਲ ਗਈ, ਫੈਮਿਲੀ ਨੂੰ ਵੀ ਨਹੀਂ ਸੀ ਸਰਕਾਰੀ ਨੌਕਰੀ ਚਾਹੀਦੀ ਹੈ। ਸਿਰਫ ਉਸ ਸਰਕਾਰੀ ਨੌਕਰੀ ਦੇ ਝਾਂਸੇ 'ਚ ਇਸ ਨੌਕਰੀ ਨੂੰ ਅਪਣਾਇਆ ਔਰ ਅੱਜ ਸਾਡਾ ਇਹ ਹਾਲ ਹੋ ਰਿਹਾ ਕਿ ਇੰਨੀਆਂ ਡਿਗਰੀਆਂ ਲੈਣ ਦੇ ਬਾਵਜੂਦ ਅਸੀਂ ਸੜਕਾਂ ਤੇ ਰੁਲ ਰਹੇ ਹਾਂ।
ਪੰਜਾਬ ਦੇ ਵਿੱਚ ਗਿਆਰਾਂ ਅਠਵੰਜਾ ਟੀਚਰਾਂ ਵੱਲੋਂ ਲਗਾਤਾਰ ਧਰਨੇ ਲਗਾਏ ਜਾ ਰਹੇ ਨੇ। ਸਰਕਾਰ ਇਹਨਾਂ ਦੀ ਕਿਸੇ ਵੀ ਤਰੀਕੇ ਦੇ ਨਾਲ ਸਾਰ ਨਹੀਂ ਲੈ ਰਹੀ, ਕਿਉਂਕਿ ਇਹ ਹੁਣ ਦੀ ਗੱਲ ਨਹੀਂ ਹੈ। ਬਹੁਤ ਸਮਾਂ ਪਹਿਲਾਂ ਸਰਕਾਰ ਨੇ ਇਹਨਾਂ ਨੂੰ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਹਰੇਕ ਤਰੀਕੇ ਦੀ ਸਹੂਲਤਾਵਾਂ ਦੇਵਾਂਗੇ ਅਤੇ ਇੱਕ ਥਾਂ ਤੋਂ ਚੱਕ ਕੇ ਦੂਜੀ ਥਾਂ ਲਗਾਇਆ ਸੀਗਾ। ਪਰ ਹੁਣ ਇਹ ਇਸ ਹੱਦ ਤੱਕ ਮਜਬੂਰ ਹੋ ਗਏ ਨੇ ਕਿ ਵੀਲ ਚੇਅਰ ਦੇ ਉੱਪਰ ਖੜੀ ਅਧਿਆਪਕ ਵੀ ਜਿਹੜੀ ਹੈ ਉਹ ਵੀ ਇਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਧਰਨਾ ਲਗਾ ਰਹੇ ਨੇ। ਸਾਡੇ ਨਾਲ ਕਾਂਗਰਸ ਦੇ ਸੀਨੀਅਰ ਲੀਡਰ ਮੌਜੂਦ ਨੇ, ਗੱਲਬਾਤ ਜ਼ਰੂਰ ਕਰਾਂਗੇ। ਪ੍ਰਗਟ ਜੀ, ਜਿਸ ਤਰੀਕੇ ਦੇ ਨਾਲ ਇਹ ਹਾਲਾਤ ਹੁਣ ਲਗਾਤਾਰ ਪੰਜਾਬ ਦੇ ਵਿੱਚ ਬਣ ਰਹੇ ਨੇ, ਆਏ ਦਿਨ ਧਰਨਾ ਲੱਗ ਰਿਹਾ ਹੈਗਾ ਤੇ ਅਧਿਆਪਕ ਤੋਂ ਲੈ ਕੇ ਉਹ ਬੱਚੇ ਵੀ ਧਰਨਾ ਲਗਵਾ ਰਹੇ ਨੇ ਜਿਨ੍ਹਾਂ ਨੂੰ ਆਪਣੇ ਹੱਕਾਂ ਦੀ ਲੋੜ ਹੈਗੀ ਹੈ, ਕੀ ਲੱਗਦਾ ਜਦੋਂ ਤੁਸੀਂ ਇਦਾਂ ਦੀ ਤਸਵੀਰਾਂ ਦੇਖਦੇ ਹੋ ਸੜਕਾਂ ਦੇ ਉੱਪਰ?
ਇਦੋਂ ਮਾੜੀ ਗੱਲ ਪੰਜਾਬ ਲਈ ਹੋਰ ਕੋਈ ਹੋ ਨਹੀਂ ਸਕਦੀ। ਕਾਰਨ ਕੀ ਆ ਕਿ ਇਹ ਸਭ ਤੋਂ ਵੱਧ ਐਜੂਕੇਟਡ ਬੱਚੇ ਆ ਔਰ ਇਹਨਾਂ ਦੀ ਭਰਤੀ ਮੈਂ ਕਰਵਾਈ ਸੀ ਔਰ ਕਿਸੇ ਉਹਦੇ ਵਿੱਚ ਪਿਓਰਲੀ ਇੰਨੀ ਟਰਾਂਸਪੇਰੈਂਸੀ ਸੀ। ਲੇਕਿਨ ਬਦਕਿਸਮਤੀ ਇਹ ਆ ਕਿ ਅੱਜ ਸਿਰਫ ਤੇ ਸਿਰਫ ਇਹ ਰਿਵਿਊ ਪਟੀਸ਼ਨ ਪਵਾਉਣ ਲਈ ਅੱਜ ਧਰਨਾ ਲਾ ਰਹੇ ਆ। ਪਹਿਲਾਂ ਇਹਨਾਂ ਨੇ ਉੱਥੇ ਭਗਵੰਤ ਮਾਨ ਦੇ ਘਰ ਮੂਹਰੇ ਧਰਨਾ ਲਾਇਆ, ਜਿੱਥੇ ਇਹਨਾਂ ਨੂੰ ਲਾਠੀਆਂ ਨਾਲ ਕੁੱਟਿਆ ਗਿਆ।
ਜਿੱਥੇ ਸਾਡੀਆਂ ਕੁੜੀਆਂ ਦੀਆਂ ਚੁੰਨੀਆਂ ਰੋਲੀਆਂ ਗਈਆਂ, ਔਰ ਅੱਜ ਇਹ ਹਰ ਜ਼ਿਲ੍ਹੇ ਦੇ ਵਿੱਚ ਧਰਨਾ ਲਾ ਰਹੇ ਆ। ਔਰ ਮੈਨੂੰ ਜਦੋਂ ਪਤਾ ਲੱਗਿਆ ਯਾਰ ਇਦੋਂ ਬਦਕਿਸਮਤੀ ਕੀ ਹੋ ਸਕਦੀ ਆ ਵੀ ਇਹ ਜਿਹੜਾ ਸਾਰਾ ਪੜ੍ਹਿਆ ਲਿਖਿਆ ਲੋਟ ਹੈ ਔਰ ਮੋਸਟ ਐਜੂਕੇਟਡ ਔਰ ਯੂ ਜੀ ਸੀ ਦੀਆਂ ਗਾਈਡਲਾਈਨਸ ਨੂੰ ਸਾਰੀਆਂ ਨੂੰ ਪੂਰੀਆਂ ਕਰਦਾ, ਉਹਨਾਂ ਨਾਲ ਜੇ ਇਹ ਹਾਲ ਆ ਤੇ ਇਹ ਪੰਜਾਬ ਸਰਕਾਰ, ਅਸਲੀ ਗੱਲ ਹੈ, ਇਹਨੂੰ ਪਾਣੀ ਨਾ ਚੱਪਣੀ 'ਚ ਪਾ ਕੇ ਵੀ ਨਹੀਂ, ਇਹਨਾਂ ਨੂੰ ਉਦਾਂ ਹੀ ਸਾਹ ਸੂਤ ਲੈਣਾ ਚਾਹੀਦਾ।
ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਸੀਗੇ ਕਿ ਬਈ ਅਸੀਂ ਤਾਂ ਉਹਨਾਂ ਬੰਦਿਆਂ ਨੂੰ ਵੀ ਨੌਕਰੀ ਦੇਵਾਂਗੇ ਜਿਹੜੇ ਬਾਰ੍ਹਵੀਂ ਪੜ੍ਹੇ ਹੈਗੇ ਨੇ, ਇਹ ਤਾਂ ਬਹੁਤ ਐਜੂਕੇਸ਼ਨ ਵਾਲੇ ਹੈਗੇ ਨੇ, ਇਹਨਾਂ ਨੂੰ ਕਿਉਂ ਨਹੀਂ ਕਰ ਰਹੇ ਨੇ?
ਤੁਸੀਂ ਇਹਨਾਂ ਨੂੰ ਪੁੱਛ ਲਓ, ਇਹਨਾਂ ਨੂੰ ਪੁੱਛ ਲਓ, ਇਹਨਾਂ ਦੀਆਂ ਡਿਗਰੀਆਂ ਪੁੱਛ ਲਓ, ਕੱਲੇ ਕੱਲੇ ਨੂੰ ਪੁੱਛ ਕੇ ਤਾਂ ਦੇਖੋ, ਕੋਈ ਡਬਲ ਪੀ ਐਚ ਡੀ, ਕੋਈ ਪੀ ਐਚ ਡੀ, ਮਤਲਬ ਐਮ ਏ ਤਾਂ ਘੱਟੋ ਘੱਟ ਸਾਰੇ ਹੈਗੇ ਆ ਔਰ ਸਾਰੀਆਂ ਕੁਆਲੀਫਿਕੇਸ਼ਨ ਕਲੀਅਰ ਕਰਦੇ ਆ। ਲੇਕਿਨ ਬਦਕਿਸਮਤੀ ਇਹ ਆ, ਇਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ। ਇਹਨਾਂ ਨੇ ਜਦੋਂ ਕਿ ਸਾਡੇ ਯੰਗਸਟਰਜ਼ ਨੂੰ ਪੜ੍ਹਾਉਣਾ ਸੀ ਕਾਲਜਾਂ ਦੇ ਵਿੱਚ ਜਾ ਕੇ, ਤਾਂ ਇਹਨਾਂ ਨੂੰ ਧਰਨੇ ਲਾਉਣ ਲਈ ਮਜਬੂਰ ਕੀਤਾ ਜਾ ਰਿਹਾ।
ਸਰਕਾਰ ਤਾਂ ਕਹਿੰਦੀ ਧਰਨੇ ਤਾਂ ਲੱਗਣੇ ਹੀ ਨਹੀਂ ਪੰਜਾਬ ਦੇ ਵਿੱਚ, ਤੇ ਹੁਣ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਉੱਪਰ ਲਾਠੀ ਚਾਰਜ ਹੋਇਆ, ਫਿਰ ਉਹ ਕੀ ਹੈਗਾ ਇਹ?
ਇਹ ਇਹ ਤਾਂ ਤੁਹਾਨੂੰ ਵੀ ਪਤਾ ਯਾਰ, ਕਿਹੜੀ ਕਮਿਊਨਿਟੀ ਆ ਜਿਹੜੀ ਅੱਜ ਦੀ ਤਰੀਕ 'ਚ ਧਰਨਾ ਨਹੀਂ ਲਾਉਂਦੀ? ਅਸਲੀ ਗੱਲ ਹੈ, ਕਹਿੰਦੇ ਕੁਛ ਹੋਰ ਸੀ, ਕਰਦੇ ਕੁਛ ਹੋਰ ਹੈ। ਸੋ ਇਸ ਕਰਕੇ ਇਹਨਾਂ ਦੇ ਹਾਲਾਤ ਜਿਹੜੇ ਆ ਉਹ ਬਹੁਤ ਮਾੜੇ ਆ। ਇਹਨਾਂ ਨੇ ਪੰਜਾਬ ਨੂੰ ਵੀਹ ਸਾਲ ਪਿੱਛੇ ਜਿਹੜਾ ਲੈ ਗਏ।
ਪ੍ਰਗਟ ਜੀ, ਆਖਰੀ ਸਵਾਲ, ਪੰਜਾਬ ਕਿਹੜੇ ਦੌਰ ਦੇ ਉੱਪਰ ਚੱਲ ਰਿਹਾ ਹੈ? ਕਿਉਂਕਿ ਜਿਸ ਤਰੀਕੇ ਦੇ ਨਾਲ ਸੀਐਮ ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਕਿ ਵੀ ਰੰਗਲਾ ਪੰਜਾਬ ਬਣਾਉਣਾ ਹੈ, ਕੀ ਦਿਖ ਰਿਹਾ ਪੰਜਾਬ?
ਪੰਜਾਬ ਆ ਰੰਗਲਾ ਪੰਜਾਬ ਤਾਂ ਤਾਂ ਹੋਵੇ ਜੇ ਆਹ ਲੋਕ ਜਿਹੜੇ ਆ ਇਹ ਕਾਲਜਾਂ ਦੇ ਵਿੱਚ ਪੜ੍ਹਾਉਂਦੇ ਹੋਣ ਤੇ ਤਾਂ ਰੰਗਲਾ ਬਣ ਸਕਦਾ, ਅਦਰਵਾਈਜ਼ ਜੇ ਧਰਨੇ ਲਾਉਣਗੇ ਤਾਂ ਫਿਰ ਰੰਗਲਾ ਕਾਹਦੇ ਨਾਲ ਬਣ ਜਾਊਗਾ?
ਠੀਕ ਹੈ ਜੀ। ਮੈਮ, ਤੁਹਾਡੇ ਤੋਂ ਜ਼ਰੂਰ ਸਿੱਧਾ ਪੁੱਛੂੰਗਾ, ਪਹਿਲਾਂ ਤਾਂ ਤੁਸੀਂ ਆਪਣੀ ਐਜੂਕੇਸ਼ਨ ਜ਼ਰੂਰ ਦੱਸਿਓ, ਕੀ ਐਜੂਕੇਸ਼ਨ ਹੈ?
ਸਰ, ਮੈਂ master in political science, U G C NET, B Ed.
ਇੰਨੀ ਐਜੂਕੇਸ਼ਨ ਹੋਣ ਦੇ ਬਾਵਜੂਦ ਵੀ ਤੁਸੀਂ ਵੀਲ ਚੇਅਰ ਦੇ ਉੱਪਰ ਬਹਿ ਕੇ ਧਰਨਾ ਦੇ ਰਹੇ ਹੋ, ਇਹ ਕੀ ਕਿਹੜਾ ਕਿਹੜਾ ਕਾਰਨ ਬਣ ਗਿਆ ਤੁਹਾਨੂੰ ਇਸ ਤਰੀਕੇ ਦੇ ਨਾਲ ਧਰਨਾ ਦੇਣਾ ਦੇਣਾ ਪੈ ਰਿਹਾ, ਹਾਲਾਂਕਿ ਤੁਸੀਂ ਇੰਨੇ ਐਜੂਕੇਟਿਡ ਹੋ?
ਸਰ, ਤੁਹਾਨੂੰ ਤਾਂ ਇਦਾਂ ਲੱਗਦਾ ਕਿ ਮਤਲਬ ਕਿ ਜੇ ਸਾਡਾ ਆਹ ਅੱਜ ਅੱਧੇ ਪੌਣੇ ਘੰਟੇ ਦਾ ਪ੍ਰੋਟੈਸਟ ਆ ਤੇ ਮੈਂ ਇਸ ਪ੍ਰੋਟੈਸਟ ਦੇ ਵਿੱਚ ਵੀਲਚੇਅਰ ਤੇ ਬੈਠੀ ਆ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਆ ਕਿ ਮੈਂ ਸਿੱਖਿਆ ਮੰਤਰੀ ਦੇ ਪਿੰਡ ਦੇ ਬਾਹਰ ਤੇਰਾਂ ਮਹੀਨੇ ਧਰਨਾ, ਪੱਕਾ ਧਰਨਾ ਲਾਇਆ। ਮੇਰੀ ਪੰਜ ਸਾਲ ਦੀ ਬੱਚੀ ਮੇਰੇ ਨਾਲ ਸੀ, ਉਹ ਇੰਟਰਸਟੇਟ ਹਾਈਵੇ ਸੀ, ਇੰਨਾ ਜਾਨ ਦਾ ਖਤਰਾ ਸੀ, ਤਾਂ ਵੀ ਸਰਕਾਰ ਨੂੰ ਕੋਈ ਤਰਸ ਨਹੀਂ ਆਇਆ। ਸਾਡਾ ਇੰਨਾ ਪ੍ਰੈਸ਼ਰ ਸੀ। ਸਾਡੀ ਜਿਹੜੇ ਮੈਡਮ ਬਲਵਿੰਦਰ ਕੌਰ ਜੀ ਸੀ, ਉਹ ਰੋਪੜ ਤੋਂ ਸੀ, ਉਹਨਾਂ ਨੇ ਸਰਕਾਰ ਦੀਆਂ ਗਲਤ ਨੀਤੀਆਂ ਤੋਂ ਤੰਗ ਆ ਕੇ ਰੋਪੜ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਸੀ। ਸਾਡੇ ਤੇ ਲਾਠੀ ਚਾਰਜ ਕੀਤਾ ਗਿਆ। ਅਸੀਂ ਟੈਂਕੀਆਂ ਤੇ, ਮੈਂ ਆਪ ਖੁਦ ਅੱਠ ਦਿਨ ਮਰਨ ਵਰਤ ਕੀਤਾ ਟੈਂਕੀ ਦੇ ਉੱਤੇ। ਉੱਥੇ ਆ ਕੇ ਸਾਡੇ ਨਾਲ ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ ਮੈਂ ਜਿਹੜੀ ਤੁਹਾਡੀ ਨੌਕਰੀ ਸੁਰੱਖਿਅਤ ਕਰੂੰਗਾ, ਜੇ ਕੋਰਟ ਵੀ ਇਸ ਤਰੀ ਦਾ ਹੱਲ ਕੋਈ ਨਹੀਂ ਕਰਦੀ ਤਾਂ ਅਸੀਂ ਸਰਕਾਰ ਦੇ ਤੌਰ ਤੇ ਆਪਣਾ ਹੱਲ ਕਰਾਂਗੇ। ਪਰ ਉਹ ਸਰਕਾਰ ਅੱਜ ਆਪਣੇ ਹਰੇਕ ਵਾਅਦੇ ਤੋਂ ਮੁੱਕਰਦੀ ਆ, ਸਾਡੇ ਤੇ ਲਾਠੀ ਚਾਰਜ ਕਰਦੀ ਆ, ਸਾਨੂੰ ਸੜਕਾਂ ਤੇ ਰੋਲਦੀ ਆ। ਤੇ ਜਦੋਂ ਅਸੀਂ ਬਹੁਤ ਤਸ਼ੱਦਦ ਸਹਿ ਕੇ ਪੁਲਿਸ ਦਾ ਕੋਈ ਮੀਟਿੰਗ ਲੈਂਦੇ ਆ ਤੇ ਦੂਜੇ ਦਿਨ ਉਹ ਮੀਟਿੰਗ ਜਿਹੜੀ ਆ ਰੱਦ ਕਰ ਦਿੱਤੀ ਜਾਂਦੀ ਆ।
ਠੀਕ ਹੈ। ਭੈਣ, ਤੁਸੀਂ ਕਿੰਨਾ ਪੜ੍ਹੇ ਹੋ?
ਸਰ, ਮੈਂ ਐਮਐਸਸੀ ਪੀਐਚਡੀ ਹਾਂ।
ਅੱਛਾ, ਤੇ ਇਹਦੇ ਬਾਵਜੂਦ ਵੀ ਤੁਹਾਨੂੰ ਜੇ ਇਸ ਤਰੀਕੇ ਦੇ ਨਾਲ ਬੈਨਰ ਫੜਨੇ ਪੈ ਰਹੇ ਨੇ, ਫਿਰ ਇਹ ਚੀਜ਼ ਮਨ ਦੇ ਵਿੱਚ ਖਿਆਲ ਕਿਉਂ ਹੁੰਦੀ ਕਿ ਇਹ ਕਿਉਂ ਫੜਨੇ ਪੈ ਗਏ?
ਬਿਲਕੁਲ, ਹੁਣ ਤਾਂ ਇਸ ਟਾਈਮ ਲੱਗ ਰਿਹਾ, ਜਦੋਂ ਪੀਐਚਡੀ ਕੀਤੀ ਸੀ ਤਾਂ ਇਦਾਂ ਲੱਗਿਆ ਸੀ ਕਿ ਬਸ ਪੀਐਚਡੀ ਕਰ ਲਈ, ਹੁਣ ਤਾਂ ਜੌਬ ਮਿਲ ਜਾਣੀ ਆਰਾਮ ਨਾਲ। ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦੀ ਹਾਂ ਕਿ ਇਹ ਉਹ ਯੂਥ ਨਹੀਂ ਹੈਗਾ ਜਿਹੜਾ ਬੇਰੁਜ਼ਗਾਰ ਬੈਠਾ ਸੀ। ਅਸੀਂ ਆਪਣੀਆਂ ਵੈਲ ਸੈਟਲਡ ਜੌਬ ਨੂੰ ਛੱਡ ਕੇ ਇਸ ਨੂੰ ਅਪਣਾਇਆ ਸੀ।
ਹੂੰ
ਮੈਂ ਪ੍ਰਾਈਵੇਟ ਯੂਨੀਵਰਸਿਟੀ ਦੇ ਵਿੱਚ ਰੈਗੂਲਰ ਪੋਸਟ ਦੇ ਉੱਪਰ ਅਪਾਇੰਟਡ ਸੀ, ਅੱਛੀ ਖਾਸੀ ਮੈਨੂੰ ਸੈਲਰੀ ਮਿਲਦੀ ਸੀ ਉਹਦੇ ਵਿੱਚ, ਪਰ ਇੱਕ ਹੁੰਦਾ ਨਾ ਕਿ ਸਰਕਾਰੀ ਨੌਕਰੀ ਮਿਲ ਗਈ, ਫੈਮਿਲੀ ਨੂੰ ਵੀ ਨਹੀਂ ਸੀ ਸਰਕਾਰੀ ਨੌਕਰੀ ਚਾਹੀਦੀ ਹੈ। ਸਿਰਫ ਉਸ ਸਰਕਾਰੀ ਨੌਕਰੀ ਦੇ ਝਾਂਸੇ 'ਚ ਇਸ ਨੌਕਰੀ ਨੂੰ ਅਪਣਾਇਆ ਔਰ ਅੱਜ ਸਾਡਾ ਇਹ ਹਾਲ ਹੋ ਰਿਹਾ ਕਿ ਇੰਨੀਆਂ ਡਿਗਰੀਆਂ ਲੈਣ ਦੇ ਬਾਵਜੂਦ ਅਸੀਂ ਸੜਕਾਂ ਤੇ ਰੁਲ ਰਹੇ ਹਾਂ।
ਅੱਛਾ, ਸਰਕਾਰ ਕਹਿੰਦੀ ਸੀ ਕਿ ਬਈ ਅਸੀਂ ਤਾਂ ਰੋਜ਼ਗਾਰ ਹੀ ਬੜਾ ਵਧੀਆ ਦੇਵਾਂਗੇ, ਅਸੀਂ ਤਾਂ ਕੰਮ ਹੀ ਬੜੇ ਵਧੀਆ ਕਰਦੇ ਨੇ। ਫਿਰ ਜਦੋਂ ਇਹ ਚੀਜ਼ ਤੁਹਾਡੇ ਸਾਹਮਣੇ ਆਈ, ਉਦੋਂ ਮਨ ਦੇ ਵਿੱਚ ਸਰਕਾਰ ਦੇ ਪ੍ਰਤੀ ਖਿਆਲ ਕਿਉਂ ਹੁੰਦਾ ਹੈ?
ਸਰ, ਸਰਕਾਰ ਨੇ ਰੋਜ਼ਗਾਰ ਦਿੱਤਾ ਹੈ, ਇਹਦੇ ਵਿੱਚ ਕੋਈ ਕਮ ਗਲਤ ਚੀਜ਼ ਨਹੀਂ ਹੈਗੀ, ਬਟ ਉਹ ਰੋਜ਼ਗਾਰ ਕਿਹਦੇ 'ਚ ਦਿੱਤਾ ਹੈ? ਸਿਰਫ ਐਡਵਰਟਾਈਜ਼ਮੈਂਟ ਦੇ ਵਿੱਚ, ਪੋਸਟਰਸ ਦੇ ਉੱਪਰ, ਨਿਊਜ਼ ਪੇਪਰ ਦੇ ਉੱਪਰ।
ਹੂੰ ਹੂੰ ਹੂੰ
ਨਿਯੁਕਤੀ ਪੱਤਰ ਵੰਡੇ ਆ, ਪੰਜਾਬ ਦੇ ਵਿੱਚ ਬਹੁਤ ਨਿਯੁਕਤੀ ਪੱਤਰ ਵੰਡੇ ਆ ਇਹਨਾਂ ਨੇ, ਪਰ ਨਿਯੁਕਤੀ ਪੱਤਰ ਵੰਡਣ ਤੋਂ ਬਾਅਦ ਕਿਸੇ ਨੂੰ ਸਟੇਸ਼ਨ ਨਹੀਂ ਦਿੱਤੇ।
ਹੂੰ
ਤੁਸੀਂ ਪਟਵਾਰੀਆਂ ਦੀ ਗੱਲ ਲਗਾ ਲਓ, ਬਹੁਤ ਸਾਰੇ ਜਿਹੜੇ ਟੀਚਰ ਸਕੂਲਾਂ ਦੇ ਉਹਨਾਂ ਦੀ ਗੱਲ ਲਗਾ ਲਓ, ਸਾਰੇ ਇਹੀ ਕਹਿ ਰਹੇ ਆ ਕਿ ਸਰਕਾਰ ਨੇ ਨੌਕਰੀਆਂ ਕੱਢ ਦਿੱਤੀਆਂ ਨੇ, ਸਾਨੂੰ ਨਿਯੁਕਤੀ ਪੱਤਰ ਦੇ ਦਿੱਤੇ ਨੇ, ਪਰ ਅਸੀਂ ਘਰਾਂ 'ਚ ਹੀ ਬੈਠੇ ਆ।
ਹੂੰ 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 ਹੂੰ
ਤੇ ਇਦਾਂ ਦੀਆਂ ਜੌਬਸ ਤਾਂ ਨਹੀਂ ਮੰਗ ਰਿਹਾ ਨਾ ਪੰਜਾਬ ਦਾ ਯੂਥ।
ਹੂੰ ਅੱਛਾ, ਬੜੇ ਮੇਰੇ ਖਿਆਲ ਨਾਲ ਪੋਸਟਰ ਵੀ ਲੱਗੇ ਸਰਕਾਰ ਨੇ ਲਾਏ ਨੇ, ਆ ਪੀਏਪੀ ਗਰਾਊਂਡ ਮੇਰੇ ਖਿਆਲ ਨਾਲ ਭਰਿਆ ਹੋਇਆ ਸੀਗਾ। ਕਹਿੰਦੇ ਕਿ ਵੀ ਜਿਹੜੇ ਧਰਨੇ ਟੀਚਰ ਲਗਾਉਂਦੇ ਸੀ, ਉਹਨਾਂ ਸਾਰਿਆਂ ਨੂੰ ਨਿਯੁਕਤੀ ਪੱਤਰ ਦੇ ਦਿੱਤੇ, ਉਹਨਾਂ ਨੂੰ ਨੌਕਰੀਆਂ ਦੇ ਦਿੱਤੀਆਂ, ਫਿਰ ਵੀ ਤੁਸੀਂ ਧਰਨੇ ਦੇ ਉੱਪਰ ਖੜੇ ਹੋ।
ਸਰ, ਇਹੀ ਚੀਜ਼ ਕਹਿ ਰਹੀ ਹਾਂ ਨਾ, ਨਿਯੁਕਤੀ ਪੱਤਰ ਦਿੱਤੇ ਆ ਸਿਰਫ, ਸਾਨੂੰ ਅੱਗੇ ਸੇਵਾ ਕਰਨ ਦਾ ਮੌਕਾ ਨਹੀਂ ਦੇ ਰਹੇ।
ਹੂੰ
ਬੱਚਿਆਂ ਨੂੰ ਇਹਨਾਂ ਨੇ ਨਿਯੁਕਤੀ ਪੱਤਰ ਦੇ ਕੇ ਘਰ ਬਿਠਾਇਆ ਹੋਇਆ, ਫੋਟੋਆਂ ਖਿਚਵਾ ਲਈਆਂ ਆਪਣੀਆਂ ਨਿਯੁਕਤੀ ਪੱਤਰ ਦੇ ਕੇ, ਵੱਡੀਆਂ ਵੱਡੀਆਂ ਐਡਵਰਟਾਈਜ਼ਮੈਂਟ ਦੇ ਉੱਪਰ ਲਿਖ ਦਿੱਤਾ ਕਿ ਅਸੀਂ ਇੰਨੀਆਂ ਜੌਬ ਦੇ ਦਿੱਤੀਆਂ।
ਹਾਂ। ਹੂੰ
ਉਹ ਸਿਰਫ ਇੱਕ ਐਡਵਰਟਾਈਜ਼ਮੈਂਟ ਦੀ ਇਹ ਸਰਕਾਰ ਹੈ। ਇਹਨਾਂ ਨੇ ਆਪਣੀਆਂ ਸਿਰਫ ਵੱਡੇ ਵੱਡੇ ਪੋਸਟਰ ਲਗਾਉਣ ਲਈ, ਕ੍ਰਾਂਤੀ ਦਿਖਾਉਣ ਲਈ, ਸਿੱਖਿਆ ਕ੍ਰਾਂਤੀ ਦਿਖਾਉਣ ਲਈ ਪੋਸਟਰ ਵੱਡੇ ਵੱਡੇ ਲਗਾ ਦਿੱਤੇ ਹੈ, ਬਟ ਗਰਾਊਂਡ ਦੇ ਰਿਐਲਿਟੀ ਹੈ ਕਿ ਇਹਨਾਂ ਨੇ ਕੋਈ ਜੌਬ ਨਹੀਂ ਦਿੱਤੀ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਬਈ ਜੌਬ ਹੀ ਨਹੀਂ ਦਿੱਤੀ। ਸਰਕਾਰ ਤਾਂ ਕਹਿੰਦੀ ਵੀ ਅਸੀਂ ਨਿਯੁਕਤੀ ਪੱਤਰ ਵੰਡ ਤੇ ਅਸੀਂ ਹਰੇਕ ਪੱਖੋਂ ਉਹਨਾਂ ਨੂੰ ਸਹੂਲਤਾਂ ਦੇ ਦਿੱਤੀਆਂ, ਤੁਸੀਂ ਕਹਿੰਦੇ ਜੌਬ ਹੀ ਨਹੀਂ ਦਿੱਤੀ ਹੈਗੀ ਹੈ।
ਇਹੀ ਚੀਜ਼ ਤੁਹਾਨੂੰ ਕਹਿ ਰਹੀ ਹਾਂ ਨਾ ਕਿ ਨਿਯੁਕਤੀ ਪੱਤਰ ਹੀ ਦਿੱਤੇ ਹੈ, ਗਰਾਊਂਡ ਲੈਵਲ ਤੇ ਅਗਰ ਤੁਸੀਂ
ਹੂੰ ਨਿਯੁਕਤੀ ਪੱਤਰ ਤੋਂ ਬਾਅਦ ਸਿੱਧਾ ਤੁਸੀਂ ਕੰਮ ਕਰਨ ਵਾਲੇ ਜਾਣਾ ਸੀਗਾ ਤੁਸੀਂ।
ਇਦਾਂ ਨਹੀਂ ਹੁੰਦਾ ਨਾ। ਨਿਯੁਕਤੀ ਪੱਤਰ ਦੇਣ ਤੋਂ ਬਾਅਦ ਸਾਨੂੰ ਸਟੇਸ਼ਨ ਮਿਲਦੇ ਆ।
ਹੂੰ
ਸਿਰਫ ਗਿਆਰਾਂ ਸੌ ਅਠਵੰਜਾ ਕੈਂਡੀਡੇਟ ਦੇ ਵਿੱਚੋਂ ਅਸੀਂ ਇੱਕ ਸੌ ਬਾਈ ਸੀ ਜਿਨ੍ਹਾਂ ਨੂੰ ਸਟਾਰਟਿੰਗ ਦੇ ਵਿੱਚ ਤਿੰਨ ਸਾਲ ਪਹਿਲਾਂ ਸਟੇਸ਼ਨ ਅਲਾਟ ਹੋ ਗਏ।
ਹੂੰ
ਉਸ ਤੋਂ ਬਾਅਦ ਚਾਰ ਸੌ ਤਿਰਾਸੀ ਸਾਡੇ ਕੈਂਡੀਡੇਟ ਸੀ, ਉਹ ਜੁਆਇਨ ਕੀਤੇ। ਸਟੇਸ਼ਨ ਇਹਨਾਂ ਨੇ ਬਹੁਤ ਲੇਟ ਕਰਵਾਏ ਆ ਸਾਨੂੰ ਜੁਆਇਨ।
ਹੂੰ ਹੂੰ
ਹੁਣ ਸਟੇਸ਼ਨ ਜੁਆਇਨ ਕਰਨ ਤੋਂ ਬਾਅਦ ਵੀ ਅਸੀਂ ਦੇਖੋ ਤੁਹਾਡੇ ਸਾਹਮਣੇ ਪੋਸਟਰ ਫੜ ਕੇ ਇੱਥੇ ਸੜਕਾਂ ਤੇ ਬੈਠੇ ਆ।
ਹੂੰ
ਅਜੇ ਵੀ ਕਹਿੰਦੇ ਸੀ ਸਰਕਾਰੀ ਨੌਕਰੀ ਸਿਕਿਉਰ ਜੌਬ ਹੁੰਦੀ ਹੈ, ਅੱਜ ਦੇ ਟਾਈਮ ਸਰਕਾਰੀ ਗਵਰਨਮੈਂਟ ਜੌਬਸ ਵੀ ਇਨਸਿਕਿਉਰ ਨੇ।
ਹੂੰ ਹੂੰ ਤਾਂ ਬਿਲਕੁਲ ਆ ਤੁਸੀਂ ਪਿੱਛੇ ਤਸਵੀਰ ਦਿਖਾਓ, ਇਹ ਸਰਕਾਰ ਦੀ ਸਿੱਖਿਆ ਕ੍ਰਾਂਤੀ ਹੈ, ਜਿੱਥੇ ਇੱਕ ਪਾਸੇ ਸੀਐਮ ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਸੀਗੇ ਕਿ ਬਈ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਅਸੀਂ ਲੈ ਕੇ ਆਵਾਂਗੇ। ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਸੀਗੇ ਕਿ ਬਈ ਅਸੀਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਏ ਉਹ ਰੁਜ਼ਗਾਰ ਲੋਕਾਂ ਨੂੰ ਦੇਵਾਂਗੇ। ਤਾਂ ਜਦੋਂ ਇਸ ਤਰੀਕੇ ਦੇ ਨਾਲ ਇਹ ਮਾਹੌਲ ਬਣਦਾ ਤੇ ਇਹ ਦੇਖੋ ਵੀ ਆਹ ਹਾਲਾਤ ਨੇ, ਇਹ ਚੀਜ਼ਾਂ ਨੇ, ਲੋਕ ਧਰਨੇ ਦੇ ਉੱਪਰ ਨੇ। ਇਹ ਉਹ ਲੋਕ ਨੇ ਜਿਹੜੇ ਵੈਲ ਐਜੂਕੇਸ਼ਨ ਨੇ, ਜਿਨ੍ਹਾਂ ਨੇ ਦੋ ਦੋ ਪੀ ਐਚ ਡੀਆਂ ਕੀਤੀਆਂ ਹੋਈਆਂ ਨੇ, ਉਸ ਤੋਂ ਅਲੱਗਾ ਹੋਰ ਜਿਹੜਾ ਹੈ ਉੱਚ ਲੈਵਲ ਦੀਆਂ ਜਿਹੜੀਆਂ ਨੇ ਉਹ ਸਟੱਡੀਜ਼ ਕੀਤੀਆਂ ਨੇ। ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਏ ਉਹ ਜਦੋਂ ਕੰਮ ਕਰਨੇ ਪੈ ਜਾਣ, ਇਸ ਤਰੀਕੇ ਦੇ ਨਾਲ ਜਦੋਂ ਪੁਤਲੇ ਸਾੜਨੇ ਪੈ ਜਾਣ, ਤਾਂ ਤੁਸੀਂ ਆਪ ਸੋਚੋ ਕਿ ਪੰਜਾਬ ਦਾ ਬਣ ਕੀ ਰਿਹਾ ਹੈ। ਤਾਂ ਇਹ ਦੇਖੋ ਵੀ ਪੁਲਿਸ ਵੀ ਕਿਤੇ ਨਾ ਕਿਤੇ ਰੋਕਦੀ ਹੋਈ ਨਜ਼ਰ ਆ ਰਹੀ ਹੈ। ਅੱਛਾ ਬਾਈ ਜੀ, ਆ ਰੋਕ ਰਹੀ ਹੈ ਪੁਲਿਸ ਤੁਹਾਨੂੰ? ਫਿਰ ਕੀ ਕਹਿੰਦੀ ਪਈ ਪੁਲਿਸ ਤੁਹਾਨੂੰ ਹੁਣ?
ਕੁਛ ਨਹੀਂ, ਉਹ ਕਹਿੰਦੇ ਸੜਕ ਤੇ ਨਹੀਂ ਕਰਨਾ ਹੈਗਾ, ਇੱਧਰ ਸਾਈਡ ਤੇ ਕਰੋ।
ਅੱਛਾ
ਬਾਕੀ ਦੇਖੋ ਗੱਲ ਚੱਲ ਰਹੀ ਹੈ ਹਲੇ।
ਅੱਛਾ, ਮਤਲਬ ਕਹਿੰਦੇ ਸੜਕ ਤੇ ਨਹੀਂ ਕਰਨਾ, ਤੁਸੀਂ ਸਾਈਡ ਤੇ ਹੋ ਕੇ ਕਰ ਲਓ।
ਸਾਈਡ ਤੇ ਕਰੋ, ਹਾਂ।
ਸਰਕਾਰ ਤਾਂ ਕਹਿੰਦੀ ਵੀ ਅਸੀਂ ਤਾਂ ਧਰਨੇ ਜਿਹੜੇ ਲਾਉਂਦੇ ਨੇ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਕਰਨ ਨਹੀਂ ਦੇਵਾਂਗੇ। ਹੂੰ ਅੱਛਾ, ਬਿਲਕੁਲ ਆ ਤੁਸੀਂ ਦੇਖੋ ਵੀ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਪੰਜਾਬ ਪੁਲਿਸ ਦੇ, ਉਹਨਾਂ ਵੱਲੋਂ ਪੁਤਲਾ ਗੱਭੇ ਸਾੜਨਾ ਸੀ ਇਹਨਾਂ ਨੇ, ਤਾਂ ਉਹਨਾਂ ਨੂੰ ਕਹਿੰਦੇ ਤੁਸੀਂ ਸਾਈਡ ਦੇ ਉੱਪਰ ਹੋ ਕੇ ਜਿਹੜਾ ਹੈ ਉਹ ਪੁਤਲਾ ਸਾੜ ਲਓ। ਤਾਂ ਇਹ ਤੁਸੀਂ ਤਸਵੀਰ ਜ਼ਰੂਰ ਦੇਖੋ ਜਿੱਥੇ ਵੈਲ ਐਜੂਕੇਸ਼ਨ ਜਿਹੜੇ ਹੈਗੇ ਨੇ ਟੀਚਰਸ ਨੇ, ਜਿਨ੍ਹਾਂ ਵੱਲੋਂ ਸਰਕਾਰ ਤੋਂ ਕਿਹਾ ਗਿਆ ਸੀ ਕਿ ਸਰਕਾਰ ਕਹਿੰਦੀ ਸੀ ਕਿ ਵੀ ਤੁਹਾਨੂੰ ਅਸੀਂ ਨੌਕਰੀਆਂ ਦੇਵਾਂਗੇ, ਤੁਹਾਨੂੰ ਨਿਯੁਕਤੀ ਪੱਤਰ ਵੰਡ ਦਿੱਤੇ, ਤੁਹਾਨੂੰ ਸਟੇਟ ਜਿਹੜੇ ਸਟੇਸ਼ਨ ਨੇ ਉਹ ਅਲਾਊਡ ਕਰ ਦਿੱਤੇ, ਪਰ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਜੌਬਸ ਜਿਹੜੀਆਂ ਨੇ ਉਹ ਨਹੀਂ ਕਰ ਸਕਦੇ ਹੋ। ਤਾਂ ਆਹ ਚੀਜ਼ਾਂ ਦਾ ਜਿਹੜਾ ਹੈ ਉਹ ਪੰਜਾਬ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ ਹੈ। ਲੋਕ ਬਹੁਤ ਸਵਾਲ ਚੱਕ ਰਹੇ ਨੇ ਕਿ ਬਈ ਸਰਕਾਰ ਦੀ ਸਿੱਖਿਆ ਕ੍ਰਾਂਤੀ ਜੇਕਰ ਸਰਕਾਰ ਨੇ ਲਿਆਉਂਦੀ ਹੈ ਤਾਂ ਉਹ ਸਿੱਖਿਆ ਕ੍ਰਾਂਤੀ ਨਜ਼ਰ ਕਿੱਥੇ ਆ ਰਹੀ ਹੈ? ਸਿੱਖਿਆ ਕ੍ਰਾਂਤੀ ਇਹ ਹੈ ਜੋ ਮੇਰੇ ਪਿੱਛੇ ਹੈਗੀ ਹੈ, ਜਾਂ ਫਿਰ ਐਡਵਰਟਾਈਜ਼ਮੈਂਟ ਦੇ ਵਿੱਚ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੇਖਣ ਨੂੰ ਮਿਲਦੀ ਹੈ? ਕੈਮਰਾ ਪਰਸਨ ਵਿਪਨ ਨਾਲ Raju Gupta, now India Punjabi, Jalandhar.